ਮੁੰਡਾ ਪਿੰਡ ਦੀ ਕੁੜੀ ਲੈ ਕੇ ਫਰਾਰ ਹੋ ਗਿਆ ਤੇ ਪਿੰਡ ਵਾਲਿਆਂ ਨੇ ਉਸ ਦੀ ਮਾਂ ਨੂੰ, ਉਸ ਦੇ ਭਰਾ ਨੂੰ, ਉਸ ਦੇ ਬਾਪੂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਤੇ ਉਸ ਦੇ ਘਰ ਦੇ ਵਿੱਚ ਤਾਲਾ ਜੜ ਦਿੱਤਾ। ਮੁੰਡਾ ਤਾਂ ਕੁੜੀ ਲੈ ਕੇ ਫਰਾਰ ਹੋ ਗਿਆ, ਆਪਣੀ ਜ਼ਿੰਦਗੀ ਉਹ ਪਤਾ ਨਹੀਂ ਕਿੱਥੇ ਜੀ ਰਿਹਾ ਹੋਏਗਾ, ਪਰ ਇੱਥੇ ਮਾਪਿਆਂ ਦਾ ਕੀ ਹਾਲ ਹੋ ਰਿਹਾ ਏ, ਇਹ ਜਾਣ ਲਵੋ ਅਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਕੀ ਇਹ ਸਹੀ ਹੋਇਆ ਜਾਂ ਗਲਤ ਹੋਇਆ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਮਤੇ ਪੈ ਰਹੇ ਨੇ ਕਿ ਪਿੰਡ ਦੇ ਹੀ ਮੁੰਡਾ ਕੁੜੀ ਆਪਸ ਦੇ ਵਿੱਚ ਵਿਆਹ ਨਹੀਂ ਕਰਵਾ ਸਕਦੇ। ਆਪਸ ਦੇ ਵਿੱਚ ਵਿਆਹ ਕਰਵਾਉਣ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਪਾਏ ਗਏ ਨੇ ਕਿ ਵਿਆਹ ਇਹ ਨਹੀਂ ਕਰਵਾ ਸਕਦੇ, ਕਿਉਂਕਿ ਬਹੁਤ ਵਾਰ ਸਿਆਣੇ ਆਖਦੇ ਨੇ ਕਿ ਪਿੰਡ ਦੇ ਵਿੱਚ ਜਿਹੜਾ ਮੁੰਡਾ ਕੁੜੀ ਹੁੰਦੇ ਨੇ, ਉਹ ਆਪਸ ਦੇ ਵਿੱਚ ਭੈਣ ਭਰਾ ਹੁੰਦੇ ਨੇ ਤੇ ਬਹੁਤ ਵਾਰ ਜਿਹੜਾ ਹੈ ਉਹ ਕਈ ਮੁੰਡੇ ਜਾਂ ਕਈ ਕੁੜੀਆਂ ਪਿੰਡ ਦੇ ਵਿੱਚ ਹੀ ਆਸ਼ਕੀ ਕਰਨ ਲੱਗ ਪੈਂਦੇ ਨੇ ਤੇ ਇਸ ਨੂੰ ਰੋਕ ਲਗਾਉਣ ਦੇ ਲਈ ਬਜ਼ੁਰਗਾਂ ਨੇ ਅਤੇ ਪੰਚਾਇਤ ਜਾਂ ਸਰਪੰਚ ਮਿਲ ਕੇ ਅਜਿਹੀਆਂ ਚੀਜ਼ਾਂ ਕਰਦੇ ਨੇ। ਪਰ ਇਹ ਮੋਗਾ ਦਾ ਇੱਕ ਪਿੰਡ, ਜਿੱਥੋਂ ਕਿ ਇੱਕ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮਾਂ-ਬਾਪ ਅਤੇ ਇੱਕ ਛੋਟੇ ਭਰਾ ਨੂੰ ਜੋ ਹੈ ਉਹ ਕਿਹਾ ਜਾ ਰਿਹਾ ਹੈ ਕਿ ਕੁੱਟਿਆ ਗਿਆ। ਇਲਜ਼ਾਮ ਲਗਾਏ ਗਏ ਨੇ ਕਿ ਮਾਂ ਨੂੰ ਕੁੱਟਿਆ ਗਿਆ ਅਤੇ ਉਹਨਾਂ ਦੇ ਘਰ ਨੂੰ ਤਾਲਾ ਮਾਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਤੁਸੀਂ ਪਿੰਡ ਛੱਡ ਕੇ ਤੁਹਾਨੂੰ ਜਾਣਾ ਪਵੇਗਾ। ਉਹਨਾਂ ਦੇ ਘਰ ਨੂੰ ਜਿੰਦਾ ਲਗਾ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਮੁੰਡਾ ਜਿਹੜਾ ਹੈ ਉਹ ਪਿੰਡ ਦੀ ਹੀ ਕੁੜੀ ਨੂੰ ਲੈ ਕੇ ਜਿਹੜਾ ਹੈ ਕੋਈ ਪਿੰਡ ਦੀ ਕੁੜੀ ਦੇ ਨਾਲ ਹੀ ਉਸਨੇ ਵਿਆਹ ਕਰਵਾਇਆ ਤੇ ਜਦੋਂ ਉਸਨੂੰ ਇਹ ਮਤੇ ਬਾਰੇ ਪਤਾ ਲੱਗਾ ਸੀ ਤੇ ਉਹ ਪਿੰਡ ਛੱਡ ਕੇ ਕਿਸੇ ਹੋਰ ਥਾਂ ਤੇ ਉਸ ਕੁੜੀ ਦੇ ਨਾਲ ਰਹਿਣ ਦੇ ਲਈ ਚਲਾ ਗਿਆ। ਪਰ ਜੋ ਹੈ ਪਿੰਡ ਦੇ ਵਿੱਚ ਹੀ ਕਿਹਾ ਜਾ ਰਿਹਾ ਕਿ ਕੁਝ ਔਰਤਾਂ ਨੇ ਪਹਿਲਾਂ ਤਾਂ ਮੁੰਡੇ ਦੀ ਮਾਂ ਦੀ ਕੁੱਟਮਾਰ ਕੀਤੀ ਅਤੇ ਉਸ ਤੋਂ ਬਾਅਦ ਉਸਦੇ ਘਰ ਨੂੰ ਤਾਲਾ ਲਗਾ ਦਿੱਤਾ ਗਿਆ ਤੇ ਕਿਹਾ ਗਿਆ ਕਿ ਉਹਨਾਂ ਦੇ ਮੁੰਡੇ ਨੇ ਗਲਤੀ ਕੀਤੀ ਹੈ। ਨਾਲ ਦੀ ਨਾਲ ਕਿਹਾ ਗਿਆ ਕਿ ਇਸ ਵਿਆਹ ਕਰਵਾਉਣ ਦੇ ਵਿੱਚ ਜੋ ਹੈ ਮਾਂ ਦਾ ਵੀ ਕਿਤੇ ਨਾ ਕਿਤੇ ਹੱਥ ਸੀ, ਜਿਸ ਕਰਕੇ ਫੈਸਲਾ ਜਿਹੜਾ ਹੈ ਉਹ ਲਿਆ ਗਿਆ। ਹਾਲਾਂਕਿ ਕੁਝ ਲੋਕ ਆਖ ਰਹੇ ਨੇ ਕਿ ਇਹ ਸਰਾਸਰ ਗਲਤ ਹੈ। ਜੋ ਗਲਤੀ ਮੁੰਡਾ ਜਾਂ ਕੁੜੀ ਕਰ ਰਹੇ ਨੇ ਜਾਂ ਜੋ ਗਲਤੀ ਕਿਸੇ ਮਾਪਿਆਂ ਦੇ ਬੱਚੇ ਕਰ ਰਹੇ ਨੇ, ਉਸ ਦੀ ਸਜ਼ਾ ਮਾਪਿਆਂ ਨੂੰ ਨਹੀਂ ਮਿਲਣੀ ਚਾਹੀਦੀ, ਕਿਉਂਕਿ ਕੋਈ ਵੀ ਬਹੁਤ ਵਾਰ ਜਿਹੜੇ ਨੇ ਉਹ ਬੱਚੇ ਮਾਪਿਆਂ ਦੀ ਨਹੀਂ ਸੁਣਦੇ। ਬਹੁਤ ਵਾਰ ਜਿਹੜੇ ਬੱਚੇ ਨੇ ਉਹ ਮਾਪਿਆਂ ਦੇ ਕਹਿਣੇ ਤੋਂ ਬਾਹਰ ਹੁੰਦੇ ਨੇ ਤੇ ਬਹੁਤ ਵਾਰ ਉਹਨਾਂ ਦੇ ਸਮਝਾਉਣ ਤੇ ਵੀ ਨਹੀਂ ਉਹ ਸਮਝਦੇ। ਪਰ ਇਸ ਤਰੀਕੇ ਦੇ ਨਾਲ ਜੇਕਰ ਮੁੰਡਾ ਜਾਂ ਕੁੜੀ ਗਲਤੀ ਕਰਦੇ ਨੇ ਤੇ ਉਹਨਾਂ ਦੇ ਮਾਪਿਆਂ ਨੂੰ ਸਜ਼ਾ ਦੇਣੀ ਇਹ ਕਿਤੇ ਨਾ ਕਿਤੇ ਗਲਤ ਹੈ। ਇਸ ਕਰਕੇ ਜਿਹੜਾ ਹੈ ਜੋ ਲੋਕ ਨੇ ਕੁਝ ਹੱਕ ਦੇ ਵਿੱਚ ਵੀ ਆਏ, ਲੋਕਾਂ ਨੇ ਕਿਹਾ ਕਿ ਇੱਕ ਅੱਧੇ ਦੇ ਨਾਲ ਅਜਿਹਾ ਹੋਵੇਗਾ ਤੇ ਬਹੁਤਿਆਂ ਨੂੰ ਅਕਲ ਆ ਜਾਵੇਗੀ। ਸੋ ਇਸ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ। ਪਰ ਅਸੀਂ ਤੁਹਾਨੂੰ ਪੁੱਛਦੇ ਹਾਂ ਜਿਹੜੇ ਇਸ ਸਮੇਂ ਵੀਡੀਓਜ਼ ਦੇਖ ਰਹੇ ਨੇ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਇਹ ਕੀਤਾ ਗਿਆ ਜਾਂ ਜੋ ਗਲਤੀ ਬੱਚੇ ਕਰ ਰਹੇ ਨੇ, ਕਿ ਉਸ ਦੀ ਸਜ਼ਾ ਉਹਨਾਂ ਦੇ ਪੇਰੈਂਟਸ ਨੂੰ ਮਿਲਣੀ ਚਾਹੀਦੀ ਹੈ? ਤੁਸੀਂ ਕੀ ਰਾਏ ਰੱਖਦੇ ਹੋ? ਤੁਹਾਡੀ ਕੀ ਆਪਣੀ ਸੋਚਣੀ ਹੈ? ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਬਾਕੀ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਤੁਹਾਨੂੰ ਕਿਸੇ ਵੀ ਮੁੱਦੇ ਤੇ ਅਪਡੇਟ ਜਿਹੜੇ ਨੇ ਉਹ ਲਗਾਤਾਰ ਤੁਹਾਡੇ ਫੋਨ ਦੇ ਵਿੱਚ ਆਉਂਦੇ ਰਹਿਣ।